ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਇੱਕ ਹੋਰ ਵਲੌਗ ਵਿੱਚ। ਅੱਜ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ ਤੇ ਫਤਿਹਗੜ੍ਹ ਸਾਹਿਬ ਤੋਂ ਇਸ਼ਨਾਨ ਸ਼ਨੂਨ ਕਰਦੇ ਹਾਂ ਤੇ ਕਰਦੇ ਕਰਦੇ ਹੋ ਗਿਆ ਟਾਈਮ, ਟਾਈਮ ਵਾਹਵਾ ਚੁੱਕਾ ਤੇ ਅਸੀਂ ਹੁਣ ਇਸ਼ਨਾਨ ਸ਼ਨੂਨ ਕਰਕੇ ਤੇ ਲੱਗੇ ਆ ਗੁਰੂ ਸਾਹਿਬ ਦੇ ਦਰਸ਼ਨ ਕਰਨ ਤੇ ਨਾਲੇ ਕਰਦੇ ਦਰਸ਼ਨ, ਨਾਲੇ ਕਰਾਉਣੇ ਤੁਹਾਨੂੰ। ਧੁੱਪ ਲੱਗੀ, ਮੈਂ ਤਾਂ ਖੜਾ ਧੁੱਪੇ ਆ ਕੇ, ਮੈਂ ਕਿਹਾ ਧੁੱਪ ਧੁੱਪ ਖਲੋਈਏ 2 ਮਿੰਟ। ਧੁੱਪੇ ਧੁੱਪੇ ਖਲੋਤੇ ਆ ਕੇ ਬੈਗ ਬੂਗ ਪਾਏ ਗੱਲ ਜਾਓ। ਪ੍ਰਦੀਪ ਨਹੀਂ ਡਏ ਨਹਾਉਣ। ਓਏ ਕਾ ਕਰ ਆ? ਨਹਾ ਲਾ, ਨਹਾ ਲਾ, ਠੰਡ ਬੜੀ ਆ ਕਿ ਨਾ ਆਇਆ ਏ? ਹੌਸਲੇ ਬੁਲੰਦ ਮੁੰਡਿਆਂ ਦੇ। ਤੇ ਚਲੋ ਵੀ ਮਿੱਤਰੋ, ਕਰਦੇ ਦਰਸ਼ਨ, ਨਾਲੇ ਤੁਹਾਨੂੰ ਕਰਵਾਉਣੇ ਆ। ਲਓ ਵੀ ਸੱਜਣੋ, ਨਹਾ ਨੂਹ ਕੇ ਮੁੰਡੇ ਆ ਗਏ, ਥੱਲੇ ਬੈਗ ਬੂਗ ਰੱਖੇ ਆ ਤੇ ਕੋਈ ਬੈਗ ਆ ਪਿਆ ਥੱਲੇ ਤੇ ਕੋਈ ਨਹਾਉਣ ਨੂਣ ਗਏ, ਨਹਾਉਣ ਨੂਣ ਤੇ ਨਹਾ ਨੂਹ ਕੇ ਆਉਂਦੇ ਆ ਤੇ ਫਿਰ ਕਰਦੇ ਗੱਲ ਬਾਤ ਮੁੰਡਿਆਂ ਨਾਲ। ਲਓ ਵੀ ਮਿੱਤਰੋ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਫਤਿਹਗੜ੍ਹ ਸਾਹਿਬ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਮੁੰਡੇ ਸਟਿੱਕਾਂ ਸਟੂਕਾਂ ਪਾਉਣੇ, ਮੱਥਾ ਟੇਕਣ ਗਏ, ਪਰ ਪਹਿਲਾਂ ਸਟਿੱਕਾਂ ਪਾਉਣ ਲੱਗ ਪਏ ਆ। ਸੁਭਾਅ ਹੀ ਆ ਗਿਆ ਇਹਨਾਂ ਦਾ ਗੁਰੂ ਘਰ ਮੱਥਾ ਟੇਕਣ ਤੋਂ ਪਹਿਲਾਂ। ਲਓ ਵੀ ਮਿੱਤਰੋ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਕਰਾਉਂਦੇ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵੀ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਦੇ, ਹੁਣ ਆਪਾਂ ਚੱਲੇ ਆ ਟਰਾਲੇ 'ਚ। ਟਰਾਲੇ 'ਚ ਜਾ ਕੇ ਤੇ ਰਾਣੇ ਲੰਘ ਕੇ ਆਉਂਦੀ, ਮੈਨੂੰ ਵੀ ਆਉਂਦੀ, ਲੰਘਣਾ ਪੈਣਾ ਮੈਨੂੰ ਲੱਗਦਾ। ਤੇ ਇੱਧਰ ਠੰਡਾ ਬੁਰਜ, ਗੁਰਦੁਆਰਾ ਸਾਹਿਬ ਠੰਡਾ ਬੁਰਜ। ਤੇ ਆਹ ਗੋਰਾ ਤੇ ਰਾਣਾ, ਉਹ ਚੱਪਲਾਂ ਨਹੀਂ ਜੇ ਪਾਉਣੀਆਂ ਤੂੰ, ਤਾਂਹੀਓ ਨੀ ਚੇਤਾ ਕਰਾਉਣ ਡਿਆ। ਲਓ ਵੀ ਮਿੱਤਰੋ, ਕਰੋ ਦਰਸ਼ਨ ਮੇਲੇ ਗੁਰਦੁਆਰਾ ਸਾਹਿਬ ਦੇ। ਤੇ ਆਪਾਂ ਇੱਥੋਂ ਗੁਰਦੁਆਰਾ ਸਾਹਿਬ ਟੇਕ ਕੇ ਮੱਥਾ ਚੱਲੇ ਟਰਾਲੇ 'ਚ, ਬਾਕੀ ਗਏ ਟਰਾਲੇ 'ਚ ਮੱਥਾ ਟੇਕਣ। ਉਸ ਤੋਂ ਮਗਰੋਂ ਆਪਾਂ ਜਾਂਦੇ ਆ ਟਰਾਲੇ ਤੇ। ਓ ਛੇਤੀ ਆ ਜਾਓ। ਲਓ ਵੀ ਮਿੱਤਰੋ, ਮੁੜਿਓ ਫੇਰ ਪਿਛਾਂਹ ਪਿਛਾਂਹ ਮੁੜ ਗਏ ਜੇ। ਹਾਂ ਘੋਲਿਆ, ਤੂੰ ਵੀ ਪਿਛਾਂਹ ਮੁੜ ਗਿਆ। ਐਨਕਾਂ ਕਿਹਦੀਆਂ? ਐਨ ਮੂੰਹ ਕਰ। ਆ ਪਛਾਣੋ ਕਿਹਦੇ ਵਰਗਾ?
ਕੀਰਤਨ ਦੀ ਐਨਕਾਂ ਲੈਣ ਗਏ ਆ।
ਹਾਂ, ਮੈਂ ਵੀ ਵੇਖਣੇ ਕੀਰਤਨ ਦੀਆਂ ਐਨਕਾਂ ਲੈਣ। ਬਹੁਤ ਟੰਗੀਆਂ ਨਾ। ਮੋਲਾ ਤੇ ਟੱਕਾ ਨਿਕਾ ਹੁੰਦਾ ਨਾ।
ਮੱਥਾ ਟੇਕ ਆਏ?
ਹਾਂ, ਮੱਥਾ ਟੇਕ ਕੇ, ਪ੍ਰਸ਼ਾਦਾ ਛਕ ਕੇ, ਚਾਹ ਛਕ ਕੇ ਤੇ ਹੁਣ ਉਹ ਆਪਣਾ ਟਰਾਲਾ। ਇਧਰੇ ਮਹਾਰਾਜ ਨੇ ਕਿਤੇ ਗਾੜੀ ਬੁਲਾ ਰਹਾ ਹੁੰਦਾ। ਐ ਚ ਤੱਕੜ ਤੱਕੜ ਚੀਜ਼ਾਂ ਨਾ ਫਿਰ ਆਪਣੇ ਕੋਲ। ਤੇ ਸੋ ਮਿੱਤਰੋ, ਆਪਾਂ ਚੱਲੇ ਆ ਟਰਾਲੇ 'ਚ। ਟਰਾਲੇ ਦੇ ਵਿੱਚ ਜਾ ਕੇ ਚੜ੍ਹਦੇ ਟਰਾਲੇ ਤੇ ਵੇਹਨੇ ਅਗਲੇ ਗੁਰਦੁਆਰੇ, ਕਿਹੜੇ ਗੁਰਦੁਆਰੇ ਅੱਗੇ ਸਟੇ ਹੁੰਦਾ ਹੈ। ਤੇ ਫਿਰ ਉੱਥੇ ਜਾ ਕੇ ਕਰੀ ਲੰਗਰ ਪਾਣੀ ਛਕਾਂਗੇ। ਰਗੜੇ ਲੱਗਣਗੇ ਅੱਜ, ਅੱਗੇ ਨਹੀਂ ਲੱਗੇ ਉਦੋਂ ਦੇ, ਅੱਜ ਲੱਗਣਗੇ। ਕਹਿ ਕਹਿ ਕੇ ਰਗੜੇ ਲਾਵਾਂਗੇ ਅੱਜ, ਕਹਿ ਕੇ ਕਹਿ ਰਗੜੇ ਲਾਵਾਂਗੇ ਅੱਜ।
ਹਾਂਜੀ, ਹਾਂਜੀ।
ਪ੍ਰਸ਼ਾਦਾ ਨਹੀਂ ਚੱਲਣ ਡਿਆ। ਭੁੱਖ ਹੁਣੇ ਭੁੱਖ ਲੱਗ ਗਈ ਤੈਨੂੰ ਕਰੀ ਜਾਣਾ ਹੈ। ਬਿਸਕੁਟ ਚਾਹ ਨਤਮਸਤਕ ਹੋ। ਲਓ ਮਿੱਤਰੋ, ਸੰਗਤਾਂ ਫਤਿਹਗੜ੍ਹ ਸਾਹਿਬ ਤੋਂ ਚੱਲ ਪਈਆਂ ਸ਼੍ਰੀ ਅਨੰਦਪੁਰ ਸਾਹਿਬ ਵੱਲ ਨੂੰ। ਤੇ ਹੁਣ ਆਪਾਂ ਬਾਜ਼ਾਰ 'ਚ ਡੱਕਣਾ ਇੱਕ ਨਾ ਆਪਣਾ ਥੋੜਾ ਜਿਹਾ ਕੰਮ ਵਿਗੜ ਗਿਆ, ਥੋੜਾ ਜਿਹਾ ਇੰਨਾ ਕੰਮ ਵਿਗੜ ਗਿਆ ਕੰਮ ਕਰਵਾ ਕੇ ਫਿਰ ਆਪਾਂ ਜਾਂਦੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਇੱਕ ਸਮਾਨ ਲੈਣਾ ਹੈ। ਲਓ ਮਿੱਤਰੋ, ਆਪਣਾ ਛੋਟਾ ਜਿਹਾ ਕੰਮ ਸੀ ਦੁਕਾਨ ਤੋਂ, ਛੋਟਾ ਜਿਹਾ ਕੰਮ, ਐਡਾ ਕੰਮ ਆਪਾਂ ਕਰਵਾ ਕੇ ਤੁਹਾਨੂੰ ਲੱਗੇ ਤੁਰਨ ਫਤਿਹਗੜ੍ਹ ਸਾਹਿਬ ਨੂੰ। ਤੇ ਰਾਣਾ ਦਾ ਮੈਂ ਚਲਾਉਣਾ ਰੇਟਰ ਤੇ ਮੈਂ ਕਿਹਾ ਚਲਾ ਲਾ ਚੱਲ। ਡਿੱਗਦੇ ਜੇ ਫਿਰਦੇ ਜੇ, ਕੀ ਚੱਕਰ ਆ, ਕੀ ਗੱਲ ਆ? ਗੱਲ ਕੀ ਹੋਣੀ ਆ ਜਦੋਂ ਢਿੱਲੀ ਅੱਧੀ ਬਿੰਦੀ ਲਾ ਕੇ ਚੱਲ ਚੱਲਦੀ।
ਉਹ ਇੱਧਰ ਵੇਖੀ ਵੀ ਟਰੈਕਟਰ ਕਰ ਲਾਂਗੇ, ਮੈਂ ਕੱਢ ਲਾਂਗੇ ਜਰਾ।
ਇੱਧਰ ਕਾਹਤੋਂ ਕਰਨਾ ਈ?
ਹਾਂ,
ਇੱਧਰ ਕਾਹਤੋਂ ਕਰਨਾ? ਆਓ ਤੇ ਚੌਂਕ ਆ, ਚੌਂਕ ਤੱਕ ਇੱਧਰ ਲਈ ਆ।
ਮਾੜਾ ਵੇਖ ਲਈ ਮੈਂ ਕਿ ਤੋੜਨਾ ਹੁੰਦਾ।
ਮੋੜ ਲੈਨੇ ਤੂੰ ਆ ਬੰਨੇ ਬੰਨੇ ਲਈ ਆ। ਕੋਈ ਕੰਮ ਨਹੀਂ ਰਹਿ ਗਿਆ ਆਪਣਾ ਅਜੇ ਵੀ। ਅੱਖਾਂ ਖੁੱਖਣ ਨਾ ਨਹਾ ਨੂੰ ਕੇ ਵੇਖੋ ਬੋਰਡ ਸਰਹੰਦ ਪਟਿਆਲਾ ਤੇ ਆਹ ਫਤਿਹਗੜ੍ਹ ਸਾਹਿਬ ਮੋਰਿੰਡਾ।
ਬਣਾਈ ਆ।
ਲਾ ਤੇ ਮਿੱਤਰੋ, ਹੁਣ ਆਪਾਂ ਚੱਲ ਪਏ ਆ ਸ਼੍ਰੀ ਅਨੰਦਪੁਰ ਸਾਹਿਬ ਨੂੰ ਤੇ ਰਾਹ ਦਰਸ਼ਨ ਮੇਲੇ ਕਰਦੇ ਜਾਵਾਂਗੇ, ਕਰਾਉਂਦੇ ਜਾਵਾਂਗੇ। ਮਹਾਰਾਜ ਦੀ ਕਿਰਪਾ ਪੂਰੀ। ਤੇ ਰਾਣਾ ਡਰਾਈਵਰ ਬਣਾਉਣਾ, ਟਰੈਕਟਰ ਦਾ ਡਰਾਈਵਰ ਬਣਾਉਣਾ ਹੈ। ਮੁੰਡੇ ਕਹਿੰਦੇ ਆ ਡੈਕ ਲਾ। ਓਏ ਵਧੀਆ ਹੈ, ਕਿੰਨੇ ਨਜ਼ਾਰੇ ਆ ਪੂਰੇ।
ਵਧੀਆ ਉੱਥੇ ਨਜ਼ਾਰੇ ਆ। ਤੇ ਥੋੜੀ ਮਾਂ ਮਿਸ ਕਰਦੇ ਨੇ।
ਜੱਜ ਕਿਵੇਂ ਆ? ਮਿਸ ਕਰਦੇ ਆ? ਦੋ ਪੇਪਰ ਛੱਡ ਦਿੰਦਾ, ਕਿਹੜੀ ਗੱਲ ਸੀ ਯਾ ਮੈਂ ਕੀ ਆ
ਆਹ ਨਜ਼ਾਰੇ ਲੱਭਣੇ ਨੇ।
ਕੀਤੀ। ਮੈਂ ਨਾ ਕਿ ਗਾਇਸ ਵੀਡੀਓ ਚਾਲੂ ਨਹੀਂ ਕੀਤੀ ਤੇ ਅਨੰਦਪੁਰ ਸਾਹਿਬ ਨੂੰ ਜਾਣਦੇ ਹਾਂ। ਲਓ ਵੀ ਮਿੱਤਰੋ, ਆਪਾਂ ਜਾਣਦੇ ਆ ਤੇ ਕਿਰਤਨ ਟਰੈਕਟਰ ਚਲਾਉਣ ਡਿਆ ਏ ਤੇ ਟਰੈਕਟਰ ਟਰਾਲਾ ਚਲਾਉਣ ਡਿਆ ਏ, ਆ ਵੇਖੋ। ਤੇ ਹੁਣ ਆਪਾਂ ਅਨੰਦਪੁਰ ਸਾਹਿਬ ਨੂੰ ਜਾਣਦੇ ਆ, ਵੇਹਨੇ ਆ ਕੀ ਮਾਹੌਲ ਚਾਲ ਬਣਦਾ ਜੁੜਦਾ ਏ ਤੇ ਕੀ ਗੱਲਬਾਤ ਆ। ਤੇ ਅੱਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਾਉਣੇ ਆ, ਨਾਲੇ ਤੁਹਾਨੂੰ ਕਰਦੇ ਆ ਕਰਵਾਉਣੇ ਦਰਸ਼ਨ ਮੇਲੇ, ਨਾਲ ਆਪ ਕਰਦੇ ਆ। ਤੇ ਜੇ ਕੋਈ ਵਲੌਗ 'ਚ ਗਲਤੀ ਹੋ ਜਾਂਦੀ ਮਾੜੀ ਮੋਟੀ ਬੋਲਣ ਦੀ ਤੇ ਮਾਫ ਕਰਿਓ। ਤੇ ਫੌਜਾਂ ਜਾਣ ਡੀਆਂ ਸ਼੍ਰੀ ਅਨੰਦਪੁਰ ਸਾਹਿਬ ਨੂੰ। ਲੋਕੇਸ਼ਨ ਵੇਖੋ ਤੁਸੀਂ, ਬਾਕੀ ਸਾਰੀਆਂ ਗੱਲਾਂ ਛੱਡ ਦਿਓ ਭਾਵੇਂ। ਲਓ ਵੀ ਮਿੱਤਰੋ, ਆਪਾਂ ਲੰਗਰ ਤੇ ਪਹੁੰਚ ਚੁੱਕੇ ਆ ਤੇ ਗੋਰਾ ਉੱਤਰ ਗਿਆ ਏ। ਬਈ ਨਾਮ ਧਾਰੀਆਂ ਵਾਲਾ ਪਤਾ ਗੋਰੇ ਨੇ ਅੱਜ। ਡੌਗਸ ਡੌਗਸ ਹੇ ਡੌਗਸ। ਲਓ ਮਿੱਤਰੋ, ਆਪਾਂ ਗੁਰੂ ਦੇ ਲੰਗਰ ਤੇ ਆ ਗਏ ਆ। ਚੱਪਲਾਂ ਦਈਏ ਲਾ, ਚੱਪਲਾਂ ਦਾ ਤੇ ਚੇਤਾ ਭੁੱਲ ਗਿਆ, ਚੱਪਲਾਂ ਲਾ ਦਈਏ। ਲਾਤੀਆਂ ਚੱਪਲਾਂ ਤੇ ਨਾ ਪਵੇ ਟਰਾਲੇ ਦਾ ਮਾਹੌਲ ਚੱਲ ਜਾ ਕੀ ਬੰਦਾ ਜੁੜਦਾ। ਤੇ ਚਾਹ ਪੀ ਲੋ,
ਉਧਰ ਨਹੀਂ ਗਿਆ ਛਕਣਾ ਰੇ।
ਛਕ ਲੋ ਚੱਜ ਨੇ ਛਕਣ, ਪ੍ਰਸ਼ਾਦਾ ਛਕਣਾ, ਪ੍ਰਸ਼ਾਦਾ ਛਕ ਲੋ।
ਛਕ ਲੋ, ਛਕ ਲੋ, ਕੋਈ ਨਹੀਂ, ਕੋਈ ਨਹੀਂ।
ਓਏ ਆ ਜਾਓ ਓਏ,
ਬਕੌਰ ਸਾਹਿਬ ਲਾਗੇ ਫਿਰ ਰਹਿ ਦਿੰਦੇ ਉੱਥੇ ਗੱਲ।
ਆ ਉੱਥੇ ਜਾ ਕੇ ਇੱਕ ਵਾਰ ਆਈ।
ਚਲੋ ਆ ਚੱਲੀਏ, ਚਾਹ ਪਾਣੀ ਪੀ ਕੇ ਛਕਾਂਗੇ।
ਬਾਅਦ ਚਮਕੌਰ ਸਾਹਿਬ ਜੇ ਲੱਗ ਗਿਆ ਤਾਂ ਉੱਥੇ ਸਦਾ
ਕਿਉਂ ਰਾਣੇ, ਰਗੜਾ ਕਿੱਥੇ ਲਾਵਾਂਗੇ?
ਆਰੋ। ਗੁਰਦੁਆਰਾ ਦੂਰ ਆ, ਵਿਹਲਾ ਥਾਂ ਮਿਲੇ ਕਿਤੇ ਗਾ।
ਆਹੋ, ਕਿਤੇ ਲਾ ਕਰਨੀ। ਕਿਹੜਾ ਗੁਰਦੁਆਰਾ ਦੂਰ ਭਲਾ? ਲਓ ਵੀ ਮਿੱਤਰੋ, ਇੱਧਰ ਆਏ ਹਾਂ ਬਾਥਰੂਮ ਕਰਨ ਤੇ ਟਰੈਕਟਰ ਟਰਾਲਾ ਆਪਣਾ ਆਹ ਡੱਕਿਆ, ਮੁੰਡੇ ਲੈਂਦੇ ਖੰਡ ਆ। ਕੀ ਜਵਾਲਾ ਨਹੀਂ ਆਏ ਆ? ਟਰੈਕਟਰ ਆਪਣਾ ਡੱਕਿਆ ਝੋਟਾ। ਲੈ ਵੀ ਮਿੱਤਰਾ, ਇੱਕ ਝੋਟਾ ਆ ਹੀ ਤੇ ਇੱਕ ਝੋਟਾ ਆ ਹੀ ਜਾ। ਝੋਟਾ ਮਗਰ ਪੈ ਗਿਆ, ਛੱਡਦਾ ਨਹੀਂ। ਕਿਉਂ ਜੇ ਦੱਸਿਆ ਕਰਨਾ ਫਿਰ ਇਹੋ ਜਿਹੀਆਂ ਗੱਲਾਂ।
ਆਦਾ।
ਜਾਮ ਹੀ ਲੱਗ ਗਿਆ ਮੈਂ ਹੋ ਰਿਹਾ ਤੇ ਉਹ ਰਾਣੀ ਵੀ ਖੰਡ ਲੈ ਕੇ ਆ ਗਏ ਆ ਤੇ ਉਧਰ ਰਾਣਾ ਆ ਗਿਆ ਖੰਡ ਲੈ ਕੇ। ਤੇ ਚਲੋ ਮਿੱਤਰੋ, ਚੱਲਦੇ ਆਂ, ਰਗੜਾ ਲਾਉਣੇ, ਫਿਰ ਤੁਹਾਨੂੰ ਕਰਾਉਣੇ ਦਰਸ਼ਨ ਮੇਲੇ ਰਗੜੇ ਦੇ ਵੀ। ਲਓ ਵੀ ਮਿੱਤਰੋ, ਗੰਗਾ ਦੇ ਆ ਗਈ, ਗੰਗਾ ਗੰਗਾ ਹੋੜਾ ਏ। ਇਹ ਨਹਿਰ ਦਾ ਨਾਂ ਕੀ ਹੋਊਗਾ? ਕੀ ਹੋਏ, ਨਹਿਰ ਦਾ ਨਾਂ ਕੀ ਹੋਊ ਤੁਹਾਡੇ ਸਾਹਮਣੇ ਦਾ? ਪਾਣੀ ਨਹਿਰ, ਇਹ ਪਾਣੀ ਨਹਿਰ, ਪਾਣੀ ਨਹਿਰ। ਸਾਰੇ ਕਹੋ ਕਿਹੜੀ ਨਹਿਰ ਆ?
SYL ਬੂਸਰ ਗਾਣਾ ਨਹੀਂ ਗਾਇਆ ਉਹਲਾ ਚਿਰ ਪਾਣੀ ਛੱਡੋ ਤਾਂ ਤੁਪਕਾ ਨਹੀਂ ਦਿੰਦੇ।
ਆ ਵੇਖੋ ਮੌਂਕੀ।
ਉਹ ਵਾਲਿਆ ਪੱਗਾਂ ਦਾ।
ਤੇ ਉਹ ਆਪਣਾ ਟਰੈਕਟਰ ਮੋੜਨ ਦਿਆ ਉਧਰੋਂ ਨਾ, ਉੱਥੇ ਥਾਂ ਨਹੀਂ ਏਡੀ ਵਧੀਆ ਹੈਗੀ ਤੇ ਉਹ ਮੁੰਡੇ ਕਹਿੰਦੇ ਵੀ ਆਪਾਂ ਇੱਧਰ। ਆਹੋ, ਇਹ ਵੀ ਗੱਲ ਠੀਕ ਹੀ, ਪਰ ਯਾਰ ਮੇਰੇ ਹਿਸਾਬ ਨਾਲ ਬਹਿ ਕੇ ਕਹਿੰਦੇ ਆ, ਤੇਰੀ ਮੰਨ ਲੈਂਦੇ ਆ। ਤੇ ਲਓ ਵੀ ਮਿੱਤਰੋ, ਹੁਣ ਆਪਾਂ ਆ ਗਏ ਥੱਲੇ ਤੇ ਇੱਥੇ ਹੋ ਸਕਦਾ ਵੀ ਮਹਾਰਾਜ ਦੀ ਕਿਰਪਾ ਨਾਲ ਰਗੜੇ ਰੁਗੜੇ ਲੱਗਣਗੇ ਤੇ ਨਾਲੇ ਤੁਹਾਨੂੰ ਕਰਾਉਣੇ ਦਰਸ਼ਨ ਮੇਲੇ। ਦੇਖੋ, ਮੌਂਕੀ ਜਾ ਰਹਾ ਹੈ, ਮੌਂਕੀ ਆ ਰਹਾ ਹੈ, ਮੌਂਕੀ ਜਾ ਰਹਾ ਹੈ। ਅਸੀਂ ਪੁਲ ਦੇ ਥੱਲੇ ਆ ਤੇ ਪੁਲ ਸਾਡੇ ਉੱਤੇ ਆ ਤੇ ਬਾਲਟੀ ਲੱਭਣ ਡਏ ਆ।
ਕਿੱਥੇ ਕਰ ਰਹੀ ਮਸ਼ੀਨ?
ਮਸ਼ੀਨ ਆਂਡੀ ਕਰੋ ਪਛਾਣ।
ਮਸ਼ੀਨ ਗਾਂਹ ਲੰਘਣੀ ਆ ਬਾਬਾ ਜੀ, ਗਾਂਹ ਲੰਘਣੀ ਮਸ਼ੀਨ
ਕਿੰਨੀਆਂ ਮਸ਼ੀਨਾਂ ਕੀ ਆ? ਇੱਕ ਹੀ ਆ ਨਾ, ਇੱਕ ਹੀ ਆ।
ਇੱਕੋ ਹੀ ਆ। ਲਓ ਵੀ ਮਿੱਤਰੋ, ਵੇਖੋ ਲੋਕੇਸ਼ਨ ਵੇਖੋ ਇੱਕ ਸਿਸਟਮ।
ਉਹ ਤੇ ਫਿਰ ਗਾਣਾ ਹੋਊਗਾ।
ਉਹ ਨਹੀਂ ਗਾਂ ਬਾਈ ਮੰਮਾ।
ਤੇ ਮਿੱਤਰੋ, ਆਪਾਂ ਨਹਿਰ ਤੇ ਜਮਾਂ ਹੀ ਵੇਚੀਆਂ ਹਿਸਾਬ ਨਾਲ ਕੇ, ਪਰ ਵੇ ਪੌੜੀਆਂ ਬਣੀਆਂ,
ਓਏ ਇੱਥੇ ਲੋਕੀ ਛੱਡਦੇ ਨੇ ਟੂਣਾ ਕਰਨ, ਲੋਕੀ ਛੱਡਦੇ,
ਵਾੜ ਦੇ, ਵਾੜ ਦੇ, ਵਾੜ ਦੇ।
ਵਾਟਰਪ੍ਰੂਫ ਜਾਂ ਕੋਈ ਚੱਕਰ ਨਹੀਂ।
ਲੋਕੀ ਟੂਣਾ ਕਰਨ।
ਲਓ ਵੀ ਮਿੱਤਰੋ, ਆਪਾਂ ਨਹਿਰ ਤੇ ਬਣਾ ਕੇ ਵੀਡੀਓ ਬਣਾਉਣ ਡਏ ਆ ਤੇ ਆਹ ਟਰੈਕਟਰ ਨਹੀਂ ਮੁੜਨ ਦਿਆ ਨਾ। ਦੱਸਣ ਵਾਲੇ ਉਹੋ ਜਿਹੇ ਮੇਰੇ ਵਰਗੇ ਤੇ ਚਲਾਉਣ ਵਾਲਾ ਜਿਆਦਾ ਵਧੀਆ ਥੋੜਾ ਜਿਹਾ। ਡਰਾਈਵਰੀ ਚੰਗੀ ਮੁੰਡੇ ਦੀ, ਯੈਸ, ਫਸਟ ਕਲਾਸ ਡਰਾਈਵਰ। ਤੇ ਚਲੋ ਵੀ ਮਿੱਤਰੋ, ਵਾਪਸ ਮਾਰਾ ਪਾਣੀ ਬੈਠਣਾ, ਬਾਕੀ ਗੱਲਾਂ ਛੱਡੋ ਸਾਰੀਆਂ।
ਪਾਣੀ ਠੰਡਾ ਬਹੁਤ ਆ।
ਐਂ ਕੱਢ ਲੈ, ਨਹੀਂ ਤੇ ਤਾਂ ਚੜਾ ਦੇਣਾ ਤੂੰ ਸਿੱਧਾ ਹੁੰਦੇ ਨੇ। ਤੇ ਲਓ ਵੀ ਮਿੱਤਰੋ, ਹੁਣ ਆਪਾਂ ਨਹਿਰ ਦੇ ਕਿਨਾਰੇ ਖਲੋਤੇ ਆ ਤੇ ਹੁਣ ਇੱਕ ਸਨੈਪਰ ਸਰੂਪ ਪਾਲ ਕੇ।
ਸਾਰਾ ਡੋਬੇ ਟਰੈਕਟਰ ਮੋਹ ਚੁੰਗੀ ਕਿੰਨੀ ਆ।
ਚਾਚਾ ਨਿਕਲਣਾ ਟਰੈਕਟਰ ਕਿੱਦਾਂ, ਕਿੰਨੀ ਡੂੰਘੀ ਥਾਂ।
ਆਹੋ, ਦੇਖਣਾ ਇੱਥੇ ਵੀ ਕੁਛ ਦਿਆ ਤੇ।
ਆਹੋ ਲਓ ਵੀ ਮਿੱਤਰੋ, ਆਹ ਵੀ ਮਿੱਤਰੋ, ਆਪਾਂ ਚਮਕੌਰ ਸਾਹਿਬ ਪਹੁੰਚ ਗਏ ਆ ਤੇ ਗਾੜੀ ਬੱਸ ਖਲੋਤੀ, ਟਰੈਕਟਰ ਕੱਢਣਾ ਤੇ ਬੱਸ ਵਾਲਾ ਵੀ ਰਾਹ ਨਹੀਂ ਦੇਣ ਡਿਆ ਤਾਂ ਨਹੀਂ ਮਾ ਨਹੀਂ ਕਿਉਂ ਨਹੀਂ।
ਓਏ ਆ ਪਿਆ ਦੂਜਾ ਪਿਆ।
ਤੇ ਲੈ ਵੀ ਮਿੱਤਰੋ, ਹੁਣ ਆਪਾਂ ਟਰਾਲਾ ਕੱਢ ਕੇ ਗੁਰਦੁਆਰਾ ਸਾਹਿਬ ਟੇਕਦੇ ਹਾਂ ਮੱਥਾ, ਤੇ ਮੱਥਾ ਟੇਕਦੇ ਨਾਲ ਦਰਸ਼ਨ ਕਰਦੇ ਨਾਲ ਤੁਹਾਨੂੰ ਕਰਵਾਉਣੇ ਆ ਤੇ ਆਪ ਹੀ ਰਾਹ ਚਮਕੌਰ ਸਾਹਿਬ।
ਲੈ
ਮਾਮਾ ਜੱਟ ਪਾਈ ਨਹੀਂ।
ਲਿਆਓ ਕੱਢੋ ਡੰਡਾ ਗੁੰਡਾ ਓਏ।
ਭਾਈ।
ਆ ਕੇ ਟੇਕਦੇ ਮੱਥਾ, ਆ ਦੂਜਾ ਬਾਅਦ ਚ ਟੇਕਣੇ ਮੱਥਾ।
ਲਓ ਵੀ ਮਿੱਤਰੋ, ਮੁੰਡੇ ਲੱਗੇ ਰਗੜਾ ਲਾਉਣ, ਰਗੜਾ ਸ਼ਗੜਾ ਲਾਉਣ। ਆਏ ਹਾਏ, ਆ ਫੋਨ ਚ ਆਈਫੋਨ ਚ ਕਰਤੂਤ ਹੁੰਦੀ ਆ। ਤੇ ਲਓ ਵੀ ਮਿੱਤਰੋ, ਟਰੈਕਟਰ ਦੇ ਚੈਨ ਬੈਕ ਬੈਰਿੰਗ ਬੋਰਿੰਗ ਚੈੱਕ ਕਰ ਲਏ, ਕੀਤੇ ਨਹੀਂ ਕੱਲ ਦੇ ਝੋਟੇ ਦੇ ਕਰਮ ਵਾਲੇ ਦੇ ਠੰਡੇ ਠੰਡੇ ਆ।
ਕੱਢੋ ਸਮਾਨ ਤੇ ਕੱਢੋ ਬਾਹਰ, ਇੱਕ ਬਾਲਟੀ ਲਿਆ ਕੇ ਢਾਲ ਦੇਣਾ ਪਾਣੀ ਲੈਣ ਦਾ।
ਬੈਰਿੰਗਾਂ ਨੂੰ ਹੱਥੋਂ ਤੋਂ ਲਾ ਕੇ ਵੇਖ ਲਈ, ਆੜੀ ਬੈਲਟ ਨੇ ਖਰਾਬ ਕੀਤਾ ਵੀ ਚੈੱਕ ਕਰ ਲਈਏ ਵੀ ਸਹੀ ਹੈ ਜੇ।
ਉਹ ਪੂਰਾ ਚੀਜ਼ ਚੁੱਕ ਕੇ ਭੱਜ ਗਿਆ ਮੇਰੇ ਜੀ।
ਤੇ ਇਧਰਲੇ ਬੈਰਿੰਗ ਬੋਰਿੰਗ ਚੈੱਕ ਚੋ ਠੰਡਾ, Okay okay reports, okay report. ਲਓ ਵੀ ਮਿੱਤਰੋ, ਹੁਣ ਮੁੰਡੇ ਲੱਗੇ ਰਗੜਾ ਲਾਉਣ, ਰਗੜਾ ਸ਼ਗੜਾ ਸ਼ਗੜਾ ਰਗੜਾ। ਲਓ ਵੀ ਮਿੱਤਰੋ, ਹੁਣ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ ਮੱਥਾ ਟੇਕਣ, ਨਾਨਕ ਉਹ ਚਮਕੌਰ ਸਾਹਿਬ ਆ ਗਏ ਆਪਾਂ ਤੇ ਕਰਨ ਲੱਗੇ ਆ ਦਰਸ਼ਨ ਮੇਲੇ ਕਰਨ, ਤੇ ਨਾਲ ਤੁਹਾਨੂੰ ਵੀ ਕਰਵਾਉਣੇ ਦਰਸ਼ਨ ਮੇਲੇ ਤੇ ਆਪਾਂ ਵੀ ਕਰਦੇ ਆ। ਤੇ ਜੱਸੀ ਕੈਮਰਾਮੈਨ ਬਣਿਆ ਹੋਇਆ ਤੇ ਮੈਂ ਦਾਸ ਬੋਲਣ ਦਿਆਂ ਏ, ਤੇ ਲਾਗੇ ਨਾਲ ਮੱਥਾ ਟੇਕਦੇ ਨਾਲ ਤੁਹਾਨੂੰ ਕਰਾਉਣੇ ਦਰਸ਼ਨ ਦੇ ਸੰਗਤ ਦੇ ਦਰਸ਼ਨ ਮੇਲੇ ਕਰਵਾਉਣੇ ਨਾਲੇ ਕਰਦੇ ਆ। ਤੇ ਬਾਕੀ ਗੁਰਦੁਆਰਾ ਸਾਹਿਬ ਤੁਹਾਨੂੰ ਵਿਖਾਉਣੇ ਲੋਕੇਸ਼ਨ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਵਿਖਾਉਣੇ। ਗੁਰਦੁਆਰਾ ਬਹੁਤ ਸ਼ਾਨਦਾਰ ਗੁਰਦੁਆਰਾ, ਬਹੁਤ ਹੀ ਸ਼ਾਨਦਾਰ ਆ। ਲਓ ਮਿੱਤਰੋ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ, ਤੇ ਨਾਲੇ ਆਪਾਂ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦੇ, ਤੁਸੀਂ ਵੀ ਕਰੋ। ਸ਼ਹੀਦਾਂ ਦਾ ਸਥਾਨ ਬਹੁਤ ਸ਼ਾਨਦਾਰ ਸਥਾਨ ਆ, ਸ਼੍ਰੀ ਚਮਕੌਰ ਸਾਹਿਬ ਗੁਰਦੁਆਰਾ ਕਤਲਗੜ੍ਹ ਸਾਹਿਬ। ਤੇ ਬਹੁਤ ਵਧੀਆ, ਬਹੁਤ ਵਧੀਆ। ਤੇ ਆਪਾਂ ਤੇ ਸਵੇਰ ਦੇ ਤੁਰੇ ਆਪਾਂ, ਤੇ ਹੁਣ ਆਪਾਂ ਮਤਲਬ ਅੱਜ ਸ਼ਾਮਾਂ ਨੂੰ ਅਨੰਦਪੁਰ ਸਾਹਿਬ ਪਹੁੰਚ ਜਾਵਾਂਗੇ ਨਾ।
ਸੰਗਤ ਕਾਫੀ ਹੈ ਗੁਰਦੁਆਰਾ ਸਾਹਿਬ।
ਹਾਂ, ਆਪਾਂ ਅਨੰਦਪੁਰ ਸਾਹਿਬ ਪਹੁੰਚ ਜਾਵਾਂਗੇ ਸ਼ਾਮਾਂ ਨੂੰ, ਤੇ ਕਰਦੇ ਹਾਂ ਨਾਲ ਅਨੰਦਪੁਰ ਸਾਹਿਬ ਰਸਤੇ ਜਾਂਦੇ ਹਾਂ ਦਰਸ਼ਨ ਕਰਾਉਣੇ ਸੰਗਤਾਂ ਦੇ ਨਾਲੇ ਕਰਦੇ ਹਾਂ। ਤੇ ਚਲੋ ਥੋੜਾ ਗਾਂਹ ਕਰਦੇ ਹਾਂ ਤੇ ਬਲੌਗ ਬੰਦ ਕਰਦੇ ਹਾਂ। ਲਓ ਮਿੱਤਰੋ, ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ, ਤੇ ਨਾਲੇ ਗੁਰਦੁਆਰਾ ਸਾਹਿਬ ਕਰਵਾਉਣੇ ਆ ਤੇ ਜੋੜੇ ਜਮ੍ਹਾਂ ਕਰਾ ਲਈਏ, ਇੱਧਰ ਕਰਵਾ ਲਈਏ ਜੋੜੇ ਜਮ੍ਹਾਂ।
ਚਲੋ ਜੋੜੇ ਜਮਾ ਕਰਾ ਲਈਏ।
ਆਓ ਲਓ ਮਿੱਤਰੋ, ਕਰੋ ਦਰਸ਼ਨ ਮੇਲੇ ਤੇ ਅਸੀਂ ਕਰ ਰਹੇ ਆ। ਤੇ ਜਸ਼ਨ ਜਸ਼ਨ ਆਪਾਂ ਕਿੱਥੇ ਜਾਂਦੇ? ਰੌਲਾ ਪਾਓ ਚਾਚਾ ਕਿ
ਚਮਕੌਰ ਸਾਹਿਬ।
ਵਾਹਿਗੁਰੂ ਦਾ ਨਾਮ ਜਪੋ। ਅਸੀਂ ਤਾਂ ਫੋਟੋ ਨਾ ਖੜੀਏ ਕੋਈ। ਮਹਾਰਾਜ ਸੱਚਾ ਪਾਤਸ਼ਾਹ ਕਰ ਕਿਰਪਾ।
ਆਪਾਂ ਆ ਗਏ ਆ ਸ਼ਹੀਦ ਬਾਬਾ ਸੰਗਤ ਸਿੰਘ ਗੇਟ।
ਕਿੱਥੇ ਆ ਗਏ ਆਪਾਂ? ਸ਼ਹੀਦ ਬਾਬਾ ਸੰਗਤ ਸਿੰਘ ਗੇਟ। ਮੁੰਡੇ ਦੀ ਪੜ੍ਹਾਈ ਹੈਗੀ, ਪੜ੍ਹਾਈ ਹੈਗੀ ਮੁੰਡੇ ਦੀ। ਲਓ ਵੀ ਮਿੱਤਰੋ, ਕਰੋ ਦਰਸ਼ਨ ਮੇਲੇ ਤੇ ਮੁੰਡਾ ਆਂਦਾ ਪਿਆ ਉਹ ਵੀ ਦੱਸੋ।
ਆਓ ਫਿਰ ਤੁਹਾਨੂੰ ਅੰਦਰ ਜਾ ਕੇ ਦਰਸ਼ਨ, ਆਓ ਫਿਰ ਤੁਹਾਨੂੰ ਅੰਦਰ ਜਾ ਕੇ ਆਪਾਂ ਦਰਸ਼ਨ।
ਮਹਾਰਾਜ ਧੰਨ ਧੰਨ ਮਾਲਕਾ ਧੰਨ। ਰਾਣਾ ਫੋਨ ਤੇ ਲੱਗਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਵੀ ਮਿੱਤਰੋ, ਕਰੋ ਗੁਰੂ ਘਰ ਦੇ ਦਰਸ਼ਨ ਕਰੋ। ਮਹਾਰਾਜ ਧੰਨ ਬਾਬਾ ਭਾਈ ਚੜਸਾ ਜੀ, ਕਰੋ ਦਰਸ਼ਨ।
ਉਹ ਮੇਰੀ ਬਰੋ। ਵਾਹਿਗੁਰੂ ਵਾਹਿਗੁਰੂ।
ਲੈ
ਹਲਾ।
ਕਾਲਾ ਮਾਰਾ ਜ਼ਿਆਦਾ ਹੀ ਹੋ ਗਿਆ। ਲਓ ਵੀ ਮਿੱਤਰੋ, ਗੁਰਤ ਰਹਿਣਾ ਬਈ ਖੁਸ਼ ਰਹਿਣਾ। ਨਾ ਨਾ ਨੀਲ ਤੇ ਨਹੀਂ ਵੇਖੀ ਫੋਟੋ।
ਉਹ ਯਾਰ ਨਾ ਡਿਸਟਰਬ ਕਰੋ, ਵਲੌਗ ਬੰਦ ਹੋ, ਵਲੌਗ ਬੰਦ ਹੋ ਯਾਰ ਉਹਨਾਂ ਦਾ।
ਲਓ ਵੀ ਮਿੱਤਰੋ, ਆਂਦੇ ਵਲੌਗ ਬੰਦ। ਲਓ ਮਿੱਤਰੋ, ਆਪਾਂ ਆ ਗਏ ਆ ਇੱਥੇ ਵੀ ਅਜੂਬਾ ਹੀ ਆ, ਕਹਿੰਦੇ ਨੂੰ ਕਹਿ ਦਿੰਦੇ ਅਜੂਬਾ ਹੀ। ਇੱਥੇ ਬਹੁਤ ਵਧੀਆ ਲੋਕੇਸ਼ਨ ਹੈ ਵੀ, ਬਹੁਤ ਸ਼ਾਨਦਾਰ ਆ, ਬਹੁਤ ਸ਼ਾਨਦਾਰ ਆ। ਇਹਨੂੰ ਫੋਨ ਆਉਂਦਾ, ਕਦੇ ਕਿਸੇ ਨੂੰ ਫੋਨ ਆਉਂਦਾ, ਉਹ ਸੀ ਜਾਂਦਾ ਉੱਲੂ ਜਿਹਾ। ਇੱਥੇ ਮੇਰੇ ਤਾਂ ਆਧਾਰ ਕਾਰਡ ਲੈਂਦੇ ਨੇ ਅਜੂਬੇ ਵਾਂਗੂ ਹੀ।